ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਟਹਿਣੇ ਤੋਂ। ਦੋਸਤੋ, ਟਹਿਣਾ ਪਿੰਡ ਦੋਸਤੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦਾ। ਦੋਸਤੋ, ਇਸ ਪਿੰਡ ਦੇ ਵਿੱਚ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ ਤੇ ਅੱਜ ਦੋਸਤੋ ਪਹਿਲਾ ਸੂਆ ਗੱਭਣ ਵਹਿੜ ਆ ਦੋਸਤੋ, ਬਹੁਤ ਚੰਗੇ ਰਿਕਾਰਡ ਦੀ ਆ। ਸਾਰਾ ਦੋਸਤੋ ਮਾਲਕਾਂ ਨੇ ਬਾਈ ਨੂੰ ਪ੍ਰੋਪਰ ਰਿਕਾਰਡ ਦਿੱਤਾ ਹੋਇਆ। ਬਹੁਤ ਚੰਗੀ ਸਾਫ ਸੁਥਰੀ ਵਹਿੜ ਆ ਦੋਸਤੋ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ, ਵਧੀਆ ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਂ ਆਪਣਾ ਕਾਲਾ ਸਿੰਘ ਜੀ।
ਕਾਲਾ ਸਿੰਘ।
ਹਾਂਜੀ ਹਾਂਜੀ।
ਠੀਕ ਆ। ਅੱਜ ਬਈ ਇੱਕ ਵੈੜੀ ਆ?
ਹਾਂਜੀ ਹਾਂਜੀ, ਇੱਕ ਵੈੜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਪਹਿਲੇ ਸੂਏ ਸੂਣਾ ਬਈ ਨੇ।
ਠੀਕ ਆ, ਪਹਿਲੇ ਸੂਏ ਸੂਣਾ।
ਹਾਂਜੀ, ਮੂੰਹ ਦੋਂਦੀ ਆ ਤੇ ਚੌਕੇ ਦੰਦ ਹੁਣ ਕੱਢੀ ਬਈ।
ਠੀਕ ਆ, ਚੌਂਕ ਦੇ ਝੱਕਦੀ ਆਉਂਦੀ ਹੈ ਯਾਨੀ ਕਿ।
ਹਾਂ, ਚੱਕਦੇ ਹੁੰਦੇ, ਹਾਂਜੀ ਹਾਂਜੀ।
ਠੀਕ ਆ। ਤੇ ਬਈ ਮਦਰ ਰਿਕਾਰਡ ਕੋਈ ਜਾਂ ਸੀਮਨ ਰਿਕਾਰਡ ਪਤਾ ਹੋਵੇ, ਮਾਲਕਾਂ ਨੇ ਦੱਸਿਆ?
ਇਹ ਸੀਮਨ ਆਪ ਤਾਂ ਵੀ ਹੈਮਰ ਦੀ ਬਈ ਇਹ ਆਪ ਇਹ ਤੇ ਟੀਕਾ ਗਾਂ ਬਈ ਵਧੀਆ ਭਰਿਆ ਚੰਗਾ ਮਾਲਕ ਨੇ, ਉਹ ਆਪਾਂ ਜਿਹੜਾ ਲਊਗਾ ਉਹ ਦੱਸ ਦਾਂਗੇ ਆਪਾਂ।
ਠੀਕ ਠੀਕ ਆ। ਠੀਕ ਆ।
ਵਧੀਆ ਫਾਰਮ ਚ ਲਈ ਵਧੀਆ ਵੈੜ ਆਪਾਂ ਇਹ।
ਠੀਕ ਆ। ਪ੍ਰੋਪਰ ਯਾਦ ਨਹੀਂ, ਜਾਣੀ ਕਿ ਦੱਸ ਦਿਆਂਗੇ ਜਿਹੜਾ ਸੀਮਨ ਲੱਗਿਆ ਅੱਗੇ।
ਹਾਂ ਯਾਦ, ਹਾਂ ਉਹ ਗਾਂ ਲੱਗਿਆ ਬਈ।
ਆਪ ਹੈਂਬਰ ਬੁੱਲ ਦੀ ਆ।
ਹਾਂ, ਟੀਕਾ ਵੀ ਚੰਗਾ ਭਰਿਆ ਉਹਨਾਂ ਨੇ, ਉਹ ਆਪਾਂ ਪੁੱਛ ਕੇ ਦੱਸ ਦਾਂਗੇ ਜਿਹੜਾ ਲਊਗਾ।
ਠੀਕ ਆ। ਠੀਕ ਆ। ਫਾਰਮ ਫੁਰਮ ਚੋਂ ਆਈ ਆ ਕਿ ਬਈ ਆਮ?
ਹਾਂਜੀ। ਨਹੀਂ ਨਹੀਂ, ਫਾਰਮ ਚ ਲਈ ਵੀ ਆਪਾਂ।
ਠੀਕ ਆ, ਫਾਰਮ ਚੋਂ ਲਈ ਆ।
ਹਾਂਜੀ ਹਾਂਜੀ।
ਠੀਕ ਆ। ਕੋਈ ਮਦਰ ਰਿਕਾਰਡ ਦਾ ਪਤਾ ਹੋਵੇ ਵੀ ਦੁੱਧ ਕਿੰਨਾ ਕੁ ਪਾਇਆ ਇਹਦੀ ਮਾਂ ਨੇ?
ਦੁੱਧ ਇਹਦੀ ਮਾਂ ਨੇ ਦਿੱਤਾ ਵੀ 28 29 ਕਿਲੋ ਦਿੱਤਾ ਵੀ, 28 29, 28 29 ਕਿਲੋ ਇਹਦੀ ਮਾਂ ਨੇ।
ਠੀਕ ਆ, 28 29 ਕਿਲੋ ਜਾਣੀ ਕਿ ਪਾਇਆ ਉਹਨੇ ਪੀਕ ਲੈਵਲ ਤੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਅਨੁਮਾਨ ਕਰਾਂਗੇ ਬਈ ਆਪਾਂ, ਪਹਿਲੇ ਸੂਏ ਕਿੰਨਾ ਕੁ ਪਾ ਦੂਗੀ?
ਇਹ ਬਈ ਕੋਈ 26 27 ਕਿਲੋ ਦਊਗੀ ਬਈ ਆਰਾਮ ਨਾਲ।
26 27 ਕਿਲੋ ਪਾ ਦੂਗੀ।
ਹਾਂ, ਦੇਊਗੀ ਹਾਂ, ਬਾਕੀ ਪਤਾ ਲੱਗਾ ਥਾਂ ਲਈ ਚੰਗਾ ਬਈ।
ਠੀਕ ਆ। ਬਾਕੀ ਵਹਿੜ ਦੋਸਤੋ ਚੰਗੀ ਆ, ਸਾਫ ਸੁਥਰੀ ਆ ਦੋਸਤੋ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ ਤੇ ਮੂੰਹੋਂ ਦੋਸਤੋ ਚੌਕ ਦੇ ਦੰਦਾਂ ਨਾਲ ਚੱਕਦੀ ਆਉਂਦੀ ਆ।
ਹਾਂਜੀ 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 ਹਾਂਜੀ।
ਤੇ ਥਣ ਹਵਾਨਾ ਦੋਸਤੋ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ, ਵੇਲ ਵੂਲ ਚੰਗੀ ਆ ਦੋਸਤੋ। ਹਜੇ ਛੋਟੀ ਉਮਰ ਦੇ ਵਿੱਚ ਆ ਤੇ ਕੱਦ ਹਜੇ ਇਹਨੇ ਹੋਰ ਕਰ ਜਾਣਾ ਦੋਸਤੋ। ਵੇਖ ਸਕਦੇ ਆ ਥਣ ਹਵਾਨਾ ਦੋਸਤੋ, ਪੂਰਾ ਮੋਟਾ ਥਣ ਆ ਦੋਸਤੋ, ਬਹੁਤ ਸੋਹਣਾ ਵੇਖ ਸਕਦੇ ਆ। ਤੇ ਇੱਕ ਦੋਸਤੋ ਛਾਂਗ ਜੀ ਹੈਗੀ ਆ, ਵੈਸੇ ਚੱਲਦੀ ਨਹੀਂ, ਬਹੁਤ ਨਿੱਕੀ ਆ। ਤੇ ਥਣਾਂ ਦੀ ਗੱਲ ਕਰੀਏ ਨਾ ਦੋਸਤੋ, ਬਹੁਤ ਜ਼ਿਆਦਾ ਸੋਹਣਾ ਦੋਸਤੋ, ਪੂਰਾ ਮੋਟਾ ਮੋਟਾ ਥਣ ਆ ਤੇ ਗੈਪ ਵੀ ਦੋਸਤੋ ਚੰਗਾ। ਵੀ ਦਿਨ ਕਿੰਨੇ ਲੈ ਜੂ ਇਹ?
ਇਹ ਦਿਨ ਬਈ ਇੱਕ ਤਰੀਕ ਨੂੰ ਪੂਰੇ ਦਿਨ ਬਈ ਮਾਲਕ ਦੱਸਦੇ ਆ।
ਠੀਕ ਹੈ, 1 ਤਰੀਕ ਨੂੰ ਦਿਨ ਪੂਰੇ, ਹਜੇ 8 ਦਿਨ ਪਏ ਆ ਇਹਦਾ ਮਤਲਬ।
ਹਾਂ ਭਾਈ, ਹਾਂਜੀ
ਲਓ ਵੀ 8 ਦਿਨ ਤਕਰੀਬਨ ਲਗਭਗ ਪਏ ਆ, ਕਿਉਂਕਿ ਅੱਜ 22 ਤਰੀਕ ਹੋ ਗਈ। ਵੇਖ ਸਕਦੇ ਬਾਈ ਦਾ ਅਨੁਮਾਨ ਆ ਦੋਸਤੋ ਵੀ ਹਵਾਨਾ ਇਹਦਾ ਗੱਲ ਕਰੀਏ ਨਾ ਸੋਹਣਾ ਬਣਾਉਣਾ, ਹਜੇ 8 ਦਿਨਾਂ ਦੀ ਕੱਚੀ ਆ। ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ, ਪੂਰਾ ਗੈਪ ਦੇ ਉੱਤੇ ਤੇ ਪੂਰਾ ਮੋਟਾ ਦੋਸਤੋ।
ਹਾਂਜੀ ਹਾਂਜੀ।
ਬਹੁਤ ਵਿਰਲੀ ਵਹਿੜ ਨੂੰ ਦੋਸਤੋ ਪਹਿਲੇ ਸੂਏ ਜਿਹਾ ਥਣ ਲੱਗਦਾ। ਤੇ ਫੇਸ ਬਿਊਟੀ ਦੀ ਗੱਲ ਕਰੀਏ ਨਾ ਦੋਸਤੋ, ਬਿਲਕੁਲ ਨਿੱਕਾ ਜਿਹਾ ਮੂੰਹ ਆ ਦੋਸਤੋ, ਕੰਨ ਵੇਖ ਸਕਦੇ ਆ, ਬਹੁਤ ਸੋਹਣਾ ਕੰਨ ਆ, ਬਿਲਕੁਲ ਨਿੱਕਾ ਜਿਹਾ ਮੂੰਹ ਤੇ ਐ ਗੋਲ ਗੋਲ ਕੰਨ ਆ ਦੋਸਤੋ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਨਹੀਂ, ਬਰੀਡ ਪੱਖ ਤੋਂ ਵੇਖੀਏ ਦੋਸਤੋ, ਜਿਹੜੇ ਹਿਸਾਬ ਨਾਲ ਦੱਸਿਆ ਬਾਈ ਨੇ ਦੋਸਤੋ, ਆਪ ਚੰਗੇ ਸੀਮਨ ਦੀ ਤੇ ਅੱਗੇ ਚੰਗਾ ਲੱਗਿਆ ਦੋਸਤੋ, ਬੱਚਾ ਇਹ ਤਕਰੀਬਨ ਦੋਸਤੋ ਚੰਗਾ ਪਾਊਗੀ। ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਪਹਿਲੇ ਸੂਏ ਵੈੜ ਨੇ। ਜੇ ਗੱਲ ਕਰੀਏ ਨਾ ਦੋਸਤੋ, ਪਹਿਲੇ ਸੂਏ ਦੇ ਵਿੱਚ ਜਿੱਡੀ ਕਾ ਆਪਾਂ ਕਹੀਏ ਨਾ ਵੈੜ ਆ ਤੇ ਓਡਾ ਹੀ ਹਵਾਨਾ ਤਿਆਰ ਕੀਤਾ ਹੋਇਆ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤੇ ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ। ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ ਆ। ਪਿੰਡ ਹੈਗਾ ਟਹਿਣਾ, ਜ਼ਿਲ੍ਹਾ ਫਰੀਦਕੋਟ। ਬਈ ਕਾਲੇ, ਇਹਦਾ ਰੇਟ ਕੀ ਕਰਾਂਗੇ ਫਿਰ?
ਇਹਦਾ ਮੁੱਲ 1 2 ਆ ਬਈ।
ਠੀਕ ਹੈ, 1,02,000 ਰੁਪਏ।
ਹਾਂਜੀ ਹਾਂਜੀ।
ਠੀਕ ਆ, ਮਾਨਤਾਨ ਕਰ ਦਿਆਂਗੇ?
ਹਾਂ ਹਾਂ, ਕਰਦੇ ਕਰਦੇ।
ਠੀਕ ਆ। ਲਓ ਵੀ, ਬਾਈ ਕਾਲੇ ਨੇ ਇਹਦਾ ਰੇਟ ਰੱਖਿਆ ਜਿਹੜਾ 1,02,000 ਰੁਪਈਆ, ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਏ, ਪਹਿਲਾ ਸੂਆ ਸੂਣੀ ਆ ਵੈੜ ਕਰਮ ਵਾਲੀ ਦੋਸਤੋ, ਬਿਲਕੁਲ ਸਾਫ ਸੁਥਰੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।